ਜਦੋਂ ਤੱਕ ਅਸੀਂ ਆਪਣੀ ਹਉਮੈ ਨੂੰ ਨਹੀਂ ਛੱਡਦੇ, ਰੱਬ ਨੂੰ ਨਹੀਂ ਪਾ ਸਕਦੇ। ਪਰਮਾਤਮਾ ਨੂੰ ਮਿਲਣ ਦੇ ਵਿੱਚ ਸਭ ਤੋਂ ਵੱਡੀ ਰੁਕਾਵਟ ਹੈ ਹੰਕਾਰ, ਹਉਮੈ। ਜਦੋਂ ਅਸੀਂ ਬੀਜ ਨੂੰ ਧਰਤੀ ਦੇ ਵਿੱਚ ਬੀਜ ਦਿੰਦੇ ਹਾਂ, ਜੇ ਉਹ ਬੀਜ ਆਪਣੇ ਉੱਪਰ ਵਾਲੇ ਛਿਲਕੇ ਨੂੰ ਨਾ ਤਿਆਗੇ ਨਾ, ਫਿਰ ਉਹਦੇ ਵਿੱਚੋਂ ਅੰਕੁਰ ਨਹੀਂ ਫੁੱਟਦਾ। ਉੱਪਰ ਵਾਲੇ ਛਿਲਕੇ ਨੂੰ ਤਿਆਗਦਾ, ਉਹਦੇ ਵਿੱਚੋਂ ਅੰਕੁਰ ਫੁੱਟਦਾ, ਫਿਰ ਇੱਕ ਬੀਜ ਤੋਂ ਬਹੁਤੇ ਬੀਜ ਬਣਦੇ ਨੇ, ਫਿਰ ਉਹ ਜੰਮਦਾ ਹੈ, ਪੈਦਾ ਹੁੰਦਾ, ਵੱਡਾ ਹੁੰਦਾ, ਉਹਨੂੰ ਬੀਜ ਲੱਗਦੇ ਅੱਗੇ ਵੱਧਦਾ ਹੈ। ਇਕਬਾਲ ਇਹੀ ਕਹਿੰਦਾ, ਮਿਟਾ ਦੇ ਆਪਣੀ ਹਸਤੀ ਕੋ ਅਗਰ ਕਿਛ ਮਰਤਬਾ ਚਾਹਤਾ ਹੈ ਕਿ ਦਾਨਾ ਖਾਕ ਮੇਂ ਮਿਲਕਰ ਗੁਲੇ ਗੁਲਜ਼ਾਰ ਹੋਤਾ ਹੈ। ਐ ਬੰਦੇ, ਤੂੰ ਵੀ ਆਪਣੀ ਹਸਤੀ ਨੂੰ ਮਿਟਾ ਦੇ, ਇਸ ਤਰ੍ਹਾਂ ਆਪਣੀ ਹਉਮੈ ਨੂੰ ਤਿਆਗ ਦੇ। ਮਹਾਰਾਜ ਕਹਿੰਦੇ ਛੱਡ ਦੇ ਆਪਣੇ ਜੀਵਨ ਦੇ ਵਿੱਚੋਂ ਉਹ ਚੀਜ਼ਾਂ ਜਿਹੜੀਆਂ ਚੀਜ਼ਾਂ ਰੁਕਾਵਟ ਨੇ। ਮਹਾਰਾਜ ਕਹਿੰਦੇ ਕਾਮ ਕ੍ਰੋਧ ਝੂਠ ਨਿੰਦਾ ਆਦਿ, ਆਸਾ ਤ੍ਰਿਸ਼ਨਾ ਆਦਿ, ਮਾਇਆ ਬਲ ਹੰਕਾਰ ਆਦਿ, ਜਾਂ ਪਰਿਵਾਰ ਦਾ ਮੋਹ ਇੱਕ ਪਕੜ ਹੈ ਜਿਹੜੀ, ਉਹ ਛੱਡ ਦੇ, ਫਿਰ ਰੱਬ ਨੂੰ ਪਾਏ। ਗੁਰੂ ਰਾਮਦਾਸ ਜੀ ਕਹਿੰਦੇ ਪਰ ਹਰ ਕਾਮ ਕ੍ਰੋਧ ਝੂਠ ਨਿੰਦਾ ਤਜ ਮਾਇਆ ਹੰਕਾਰ ਚੁਕਾਵੈ, ਤਜ ਕਾਮ ਕਾਮਨੀ ਮੋਹ ਤਜੇ ਤਾਂ ਅੰਜਨ ਮਾਹਿ ਨਿਰੰਜਨ ਪਾਵੈ, ਤਜ ਮਾਨ ਅਭਿਮਾਨ ਪ੍ਰੀਤ ਸੁਤ ਦਾਰਾ, ਤਜ ਪਿਆਸ ਆਸ ਰਾਮ ਲਿਵ ਲਾਵੈ। ਨਾਨਕ ਸਾਚਾ ਮਨ ਵਸੈ, ਸਾਚ ਸ਼ਬਦ ਹਰ ਨਾਮ ਸਮਾਵੈ। ਗੁਰੂ ਰਾਮਦਾਸ ਜੀ ਕਹਿੰਦੇ ਛੱਡ ਇਹਨਾਂ ਚੀਜ਼ਾਂ ਨੂੰ, ਇਹ ਕਿਸੇ ਕੰਮ ਨਹੀਂ ਹੈ ਤੇਰੇ। ਤਾਂ ਰੱਬ ਨੂੰ ਪਾਏਗਾ ਜਦੋਂ ਇਹਨਾਂ ਚੀਜ਼ਾਂ ਦਾ ਅੰਦਰੋਂ ਤਿਆਗ ਕਰ ਦੇਗਾ, ਅੰਦਰੋਂ ਛੱਡ ਦੇਗਾ। ਰੱਬ ਤੇਰੇ ਅੰਦਰ ਹੈ, ਪਰ ਤੂੰ ਇਹਨਾਂ ਚੀਜ਼ਾਂ ਦੀ ਪਕੜ ਰੱਖੀ ਬੈਠਾ। ਰੱਬ ਨੂੰ ਪਾਉਣ ਦੀ ਇੱਛਾ ਨਹੀਂ ਕਰਦਾ ਅੰਦਰੋਂ, ਅੰਦਰੋਂ ਉਹ ਚੀਜ਼ਾਂ ਨੂੰ ਪਾਉਣ ਦੀ ਇੱਛਾ ਕਰਦਾ ਜਿਹੜੀਆਂ ਕਿਤੇ ਵੀ ਕੰਮ ਨਹੀਂ। ਗੁਰੂ ਕੋਲ ਬੈਠ, ਗੁਰੂ ਇੱਕ ਜੁਗਤੀ ਦੱਸੇਗਾ, ਸਮਝ ਦੇਵੇਗਾ ਇੱਕ। ਗੁਰੂ ਸਮਝ ਦਿੰਦਾ ਨਾ ਸਾਨੂੰ। ਕਹਿੰਦੇ ਫਿਰ ਜੁਗਤੀ ਦੱਸੇਗਾ ਕਿ ਹੱਸਦਿਆਂ, ਖੇਲਦਿਆਂ, ਖਾਂਦਿਆਂ, ਪੀਂਦਿਆਂ ਕਿਵੇਂ ਵਿੱਚੇ ਮੁਕਤੀ ਹੋਣੀ। ਨਾਨਕ ਸਤਿਗੁਰ ਭੇਟੀਐ ਪੂਰੀ ਹੋਵੈ ਜੁਗਤ, ਹਸੰਦਿਆਂ, ਖੈਲੰਦਿਆਂ, ਪੈਨੰਦਿਆਂ, ਖਵੰਦਿਆਂ ਵਿੱਚੇ ਹੋਵੈ ਮੁਕਤ। ਕਹਿੰਦੇ ਫਿਰ ਇਹ ਸਾਰਾ ਕੁਝ ਕਰਦਿਆਂ ਹੋਏ ਮੁਕਤ ਹੋ ਜਾਏਗਾ, ਫਿਰ ਤੂੰ ਵਿੱਚੇ ਮੁਕਤ ਹੋ ਜਾਏਗਾ। ਮਹਾਰਾਜ ਕਹਿੰਦੇ ਰਹੇਗਾ ਸੰਸਾਰ ਵਿੱਚ ਹੀ, ਪਰ ਅੰਦਰੋਂ ਇੱਕ ਸੰਸਾਰ ਦੇ ਪ੍ਰਤੀ ਜਿਹੜੀ ਪਕੜ ਬਣਾਈ ਬੈਠਾ ਨਾ, ਇੱਕ ਮੋਹ ਹੈ, ਇੱਕ ਅਪਣੱਤ ਹੈ, ਇਹ ਚੀਜ਼ਾਂ ਛੱਡ।
ਰੱਬ ਤੇਰੇ ਅੰਦਰ ਹੈ। ਰੱਬ ਨੂੰ ਅੰਦਰੋਂ ਤਾਂ ਪਾਏਗਾ ਜਦੋਂ ਇਹਨਾਂ ਚੀਜ਼ਾਂ ਨੂੰ ਛੱਡੇਗਾ। ਫਿਰ ਮਹਾਰਾਜ ਕਹਿੰਦੇ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਵੀ ਹੱਸਦਿਆਂ, ਖੇਲਦਿਆਂ, ਖਾਂਦਿਆਂ, ਪੀਂਦਿਆਂ ਮੁਕਤ ਹੋ ਜਾਏਗਾ, ਕਿਉਂਕਿ ਗੁਰੂ ਨੇ ਤੈਨੂੰ ਜੁਗਤੀ ਸਮਝਾ ਦੇਣੀ। ਗੁਰੂ ਕੋਲ ਬੈਠ, ਗੁਰੂ ਦੱਸੇਗਾ ਕਿ ਰੱਬ ਨੂੰ ਇਸ ਤਰ੍ਹਾਂ ਪਾਣਾ। ਗੁਰੂ ਸਮਝ ਦਿੰਦਾ ਹੈ ਸਾਨੂੰ ਕਿ ਰੱਬ ਨੂੰ ਇਸ ਤਰ੍ਹਾਂ ਪਾ। ਐ ਜੀਵ।